ਅੱਗੇ ਜਾਂਦੇ ਜਾਂਦੇ ਇੱਕ ਸਮੇਂ ਮਰਦਾਨੇ ਸ੍ਰੀ ਗੁਰੂ ਜੀ ਅੱਗੇ ਮੱਥਾ ਟੇਕਿਆ, ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਅਰਬ ਦੇਸ਼ ਕੈਸਾ ਹੈ? ਤਾਂ ਗੁਰੂ ਜੀ ਆਖਿਆ, ਮਰਦਾਨਿਆ, ਤੂੰ ਵੇਖਣਾ, ਚਲੋ ਤੈਨੂੰ ਦਿਖਾ ਦਿੰਨੇ ਆ। ਫੇਰ ਗੁਰੂ ਅੰਗਦ ਜੀ ਗੁਰੂ ਜੀ ਮੇਰੇ ਤਾਈਂ ਆਖਿਆ, ਕਿਉਂ ਭਾਈ ਬਾਲਾ, ਮਰਦਾਨਾ ਕੀ ਆਖਦਾ? ਮੈਂ ਆਖਿਆ, ਗੁਰੂ ਜੀ, ਜਿਵੇਂ ਤੁਹਾਡੀ ਰਜਾਏ। ਤਾਂ ਸ੍ਰੀ ਗੁਰੂ ਨਾਨਕ ਜੀ ਉੱਥੋਂ ਜਾਂਦੇ ਅਰਬ ਦੇਸ਼ ਵਿੱਚ ਜਾ ਪਹੁੰਚੇ। ਇਹ ਸਾਰੀਆਂ ਸਾਖੀਆਂ ਭਾਈ ਬਾਲਾ ਗੁਰੂ ਅੰਗਦ ਸਾਹਿਬ ਜੀ ਨੂੰ ਸੁਣਾਉਂਦਾ। ਗੁਰੂ ਅੰਗਦ ਸਾਹਿਬ ਜੀ, ਬਾਬਾ ਬੁੱਢਾ ਸਾਹਿਬ ਜੀ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਗੁਰੂ ਗੁਰੂ ਅੰਗਦ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜਾਂਦੇ ਜਾਂਦੇ ਅਰਬ ਦੇਸ਼ ਜਾ ਪਹੁੰਚੇ। ਉਹ ਦੇਸ਼ ਦਾ ਰਾਜਾ ਲਾਜ ਬਰਦ ਨਾਮ ਕਰਕੇ ਪ੍ਰਸਿੱਧ ਸੀ, ਬੜਾ ਜ਼ੁਲਮ ਕਰਦਾ ਸੀ। ਪਰਜਾ ਦੇ ਲੋਕ ਬੜੇ ਦੁਖੀ ਸਨ। ਜੇ ਕੋਈ ਹਿੰਦੁਸਤਾਨ ਦਾ ਉਹ ਮੁਲਕ ਵਿੱਚ ਜਾਂਦਾ, ਉਹਨੂੰ ਗਰਦਨੋਂ ਮਰਵਾਉਂਦਾ ਸੀ, ਗਰਦਨ ਕਟਾ ਕੇ ਮਰਾ ਦਿੰਦਾ ਸੀ। ਇਹ ਧੁੰਮ ਉਹ ਮੁਲਕ ਵਿੱਚ ਪੈ ਗਈ। ਜਦੋਂ ਲੋਕ ਬੜੇ ਦੁਖੀ ਹੋ ਗਏ, ਸੱਚੇ ਪਾਤਸ਼ਾਹ ਅੱਗੇ ਉਹਨਾਂ ਨੇ ਪ੍ਰਾਰਥਨਾ ਕੀਤੀ, ਉਹਨਾਂ ਦੀ ਬਾਣੀ ਸੱਚੇ ਦਰ ਤੇ ਕਬੂਲ ਹੋਈ। ਸ੍ਰੀ ਵਾਹਿਗੁਰੂ ਜੀ ਦੀ ਦਰਗਾਹੋਂ ਸ੍ਰੀ ਬਾਬੇ ਨਾਨਕ ਜੀ ਪ੍ਰਤੀ ਆਕਾਸ਼ ਬਾਣੀ ਹੋਈ ਕਿ ਹੇ ਨਾਨਕ, ਤੇਰੇ ਉੱਪਰ ਮੈਂ ਬਹੁਤ ਪ੍ਰਸੰਨ ਹਾਂ, ਇੱਕ ਖਿਲਤ ਤੇਰੇ ਤਾਈਂ ਮਿਲਦੀ ਹੈ। ਤਾਂ ਗੁਰੂ ਜੀ ਆਖਿਆ, ਨਿਰੰਕਾਰ ਜੀ, ਜੋ ਆਪ ਦੀ ਰਜਾਏ। ਸ਼੍ਰੀ ਮਹਾਰਾਜ ਜੀ ਅੰਤਰ ਧਿਆਨ ਹੋ ਕੇ ਸ਼੍ਰੀ ਠਾਕੁਰ ਜੀ ਪਾਸ ਅਰਦਾਸ ਕੀਤੀ। ਇੱਕ ਖਿਲਤਾ ਉਹਨਾਂ ਦੇ ਹੱਥ ਲੱਗਾ। ਉਹ ਖਿਲਤੇ ਉੱਪਰ ਕੁਦਰਤ ਦੇ ਅੱਖਰ ਲਿਖੇ ਹੋਏ ਨੇ, ਅਰਬੀ, ਤੁਰਕੀ, ਫਾਰਸੀ, ਹਿੰਦਵੀ, ਸੰਸਕ੍ਰਿਤ, ਇਹ ਪੰਜ ਤਰ੍ਹਾਂ ਦੇ ਅੱਖਰ ਉਹਦੇ ਤੇ ਲਿਖੇ ਹੋਏ। ਸ੍ਰੀ ਗੁਰੂ ਜੀ ਉਹ ਖਿਲਤਾ ਪਹਿਨ ਕੇ ਉਹ ਸ਼ਹਿਰ ਦੇ ਦਰਵਾਜ਼ੇ ਦੇ ਬਾਹਰ ਜਾ ਬੈਠੇ। ਸੱਤ ਦਿਨ ਗੁਜ਼ਰ ਗਏ। ਲੋਕਾਂ ਆਖਿਆ, ਦੇਖੋ ਭਾਈ, ਇਹ ਕੈਸਾ ਦਰਵੇਸ਼ ਜੋ ਇਹਦੇ ਉੱਪਰ ਕੁਦਰਤੀ ਅੱਖਰ ਲਿਖੇ ਹੋਏ ਨੇ। ਉਹਨਾਂ ਲੋਕਾਂ ਅੱਛੀ ਤਰ੍ਹਾਂ ਦੇਖਿਆ, ਬਾਦਸ਼ਾਹ ਨੂੰ ਜਾ ਕੇ ਖਬਰ ਦਿੱਤੀ, ਹੇ ਬਾਦਸ਼ਾਹ, ਹਮਾਰੇ ਸ਼ਹਿਰ 'ਚ ਇੱਕ ਦਰਵੇਸ਼ ਆਣ ਬੈਠਾ, ਉਹਦੇ ਗਲ ਵਿੱਚ ਇੱਕ ਖਿਲਤਾ ਪਿਆ, ਉਹਦੇ ਉੱਪਰ ਤੀਹ ਸਪਾਰੇ ਕੁਰਾਨ ਦੇ ਲਿਖੇ ਹੋਏ ਨੇ। ਬਾਦਸ਼ਾਹ ਨੇ ਵਜ਼ੀਰ ਨੂੰ ਆਖਿਆ, ਜਾ ਵਜ਼ੀਰ, ਉਹ ਦਰਵੇਸ਼ ਦੇ ਗਲੋਂ ਖਿਲਤਾ ਉਤਾਰ ਲਿਆ। ਜਾਂ ਵਜ਼ੀਰ ਨੇ ਜਾ ਕਰ ਆਖਿਆ, ਹੇ ਦਰਵੇਸ਼, ਇਹ ਖਿਲਤਾ ਗਲੋਂ ਉਤਾਰ ਦੇ, ਬਾਦਸ਼ਾਹ ਮੰਗਦਾ। ਬਾਦਸ਼ਾਹ ਦਾ ਹੁਕਮ ਨਹੀਂ ਮੋੜਨਾ ਤਾਂ ਆਪ ਕੋ ਨਹੀਂ ਤਾਂ ਦੁੱਖ ਦੇਵੇਗਾ। ਇਹ ਬਾਤ ਸੁਣ ਕੇ ਸ਼੍ਰੀ ਬਾਬੇ ਜੀ ਇਹ ਬਚਨ ਕੀਤਾ, ਜਿੰਨੇ ਵਜ਼ੀਰ ਨਾਲ ਫਰ ਸਨ ਸਭ ਸ਼੍ਰੀ ਬਾਬੇ ਜੀ ਵੱਲ ਦੌੜੇ ਔਰ ਉਹ ਕੁਦਰਤ ਦਾ ਖਿਲਤਾ, ਫੇਰ ਕੁਦਰਤ ਦਾ ਕੱਪੜਾ, ਫਿਰ ਕੁਦਰਤ ਨਾਲ ਗੁਰੂ ਜੀ ਦੇ ਗਲ ਪਿਆ। ਨਿਰੰਕਾਰ ਦੀ ਆਗਿਆ ਨਾਲ ਉਹ ਖਿਲਤਾ ਕਿਸ ਤਰ੍ਹਾਂ ਇਹਨਾਂ ਜੀਵਾਂ ਝੂਠਿਆਂ ਪਾਸੋਂ ਉਤਰੇ। ਬੜਾ ਯਤਨ ਕੀਤਾ, ਖਿੱਚਿਆਂ ਲਹਿੰਦਾ ਨਹੀਂ, ਪਾੜਿਆਂ ਫਟਦਾ ਨਹੀਂ। ਸਾਰੇ ਲੋਕ ਅਚਰਜ ਹੋ ਗਏ। ਬਾਦਸ਼ਾਹ ਦੇ ਪਾਸ ਉਹਨਾਂ ਸੁਨੇਹਾ ਭੇਜਿਆ ਕਿ ਹੇ ਬਾਦਸ਼ਾਹ ਜੀ, ਉਹ ਫਕੀਰ ਦੇ ਗਲੋਂ ਖਿਲਤਾ ਨਹੀਂ ਉਤਰਦਾ। ਬਾਦਸ਼ਾਹ ਸੁਣ ਕੇ ਬੜਾ ਕ੍ਰੋਧ ਕਰਕੇ ਆਂਦਾ, ਅਰੇ ਤੁਸੀਂ ਹਿੰਦੂ ਫਕੀਰ ਨੂੰ ਦਰਿਆ 'ਚ ਡੋਬ ਦਿਓ। ਫੇਰ ਹੁਕਮ ਵਜ਼ੀਰ ਨੂੰ ਆਇਆ। ਵਜ਼ੀਰ ਨੇ ਨੌਕਰਾਂ ਤਾਈਂ ਆਖਿਆ, ਇਸ ਫਕੀਰ ਨੂੰ ਦਰਿਆ 'ਚ ਡੋਬ ਦਿਓ। ਉਹਨਾਂ ਲੋਕਾਂ ਨੇ ਗੁਰੂ ਜੀ ਨੂੰ ਦਰਿਆ 'ਚ ਡੋਬਤਾ ਤੇ ਹੋਰ ਸਾਰੇ ਲੋਕ ਤਮਾਸ਼ਾ ਦੇਖਣ। ਸ਼੍ਰੀ ਬਾਬੇ ਜੀ ਦੇ ਗਲ ਦਾ ਖਿਲਤਾ ਭਿੱਜਾ ਵੀ ਨਹੀਂ। ਮਹਾਰਾਜ ਨੂੰ ਜਲ ਮਹਾਰਾਜ ਜੀ ਨੂੰ ਜਲ ਨੇ ਸਪਰਸ਼ ਵੀ ਨਹੀਂ ਕੀਤਾ ਔਰ ਵਰਨ ਦੇਵਤਾ ਨੇ ਗੁਰੂ ਜੀ ਨੂੰ ਦੋਵਾਂ ਹੱਥਾਂ ਉੱਪਰ ਉਠਾ ਲਿਆ ਤੇ ਸ੍ਰੀ ਗੁਰੂ ਜੀ ਨੂੰ ਚਰਨ ਬੰਦਨਾ ਕੀਤੀ। ਪਾਣੀ ਦਾ ਦੇਵਤਾ ਵਰਨ, ਉਹਨੇ ਮਹਾਰਾਜ ਜੀ ਨੂੰ ਚਰਨ ਬੰਦਨਾ ਕੀਤੀ ਤੇ ਕਿਨਾਰੇ ਤੇ ਬਿਠਾਤਾ। ਉਹ ਲੋਕ ਦੇਖ ਕੇ ਸ੍ਰੀ ਬਾਬੇ ਜੀ ਨੂੰ ਅਚਰਜ ਹੋ ਗਏ। ਬਾਦਸ਼ਾਹ ਨੂੰ ਖਬਰ ਗਈ, ਬਾਦਸ਼ਾਹ, ਉਹ ਫਕੀਰ ਦਰਿਆ 'ਚ ਡੁੱਬਦਾ ਨਹੀਂ। ਬਾਦਸ਼ਾਹ ਨੇ ਕ੍ਰੋਧ ਕਰਕੇ ਆਖਿਆ, ਇਹ ਫਕੀਰ ਨੂੰ ਅੱਗ ਵਿੱਚ ਜਲਾ ਦਿਓ। ਵਜ਼ੀਰ ਨੇ ਬੜੇ ਬੜੇ ਲੱਕੜਾਂ ਇਕੱਠੀਆਂ ਕਰਕੇ ਗੁਰੂ ਜੀ ਦੇ ਦੁਆਲੇ ਜੋੜਤੀਆਂ, ਅੱਗ ਲਾਤੀ। ਤਾਂ ਵਜ਼ੀਰ ਨੇ ਜਦੋਂ ਅੱਗ ਲਵਾਤੀ, ਬਸੰਤਰ ਦੇਵਤਾ ਨੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਆਣ ਕੀਤੀ। ਆਖਿਓ, ਮਹਾਰਾਜ ਜੀ, ਮੈਂ ਆਪ ਦਾ ਦਾਸ ਹਾਂ, ਕੁਝ ਹੁਕਮ ਕਰੋ। ਬਾਬੇ ਜੀ ਦੇ ਸਰੀਰ ਦਾ ਇੱਕ ਲੂੰ ਵੀ ਨਹੀਂ ਸੜਿਆ। ਲੋਕ ਦੇਖ ਕੇ ਹੈਰਾਨ ਹੋ ਗਏ। ਇਹ ਖਬਰ ਬਾਦਸ਼ਾਹ ਨੇ ਸੁਣੀ, ਲੱਗਾ ਕਹਿਣ, ਇਹ ਫਕੀਰ ਕੋਈ ਚੇਟਕੀ ਹੈ।
ਪਰ ਇਹਨੂੰ ਕਿਸੇ ਵੱਡੇ ਸਥਾਨ ਤੋਂ ਨਾ ਪਹਾੜ ਦੇ ਉੱਤੋਂ ਡੇਗ ਦਿਓ। ਫਿਰ ਵਜ਼ੀਰ ਨੇ ਸ੍ਰੀ ਗੁਰੂ ਜੀ ਨੂੰ ਬੜੇ ਉੱਚੇ ਪਹਾੜ ਤੋਂ ਥੱਲੇ ਸੁੱਟਤਾ। ਗੁਰੂ ਜੀ ਡਿੱਗੇ ਤਾਂ ਪੌਣ ਦੇਵਤਾ ਨੇ ਸ੍ਰੀ ਬਾਬੇ ਜੀ ਨੂੰ ਆਪਣੇ ਹੱਥਾਂ ਤੇ ਬਬਾਨ ਵਿੱਚ ਬਿਠਾ ਕੇ ਜ਼ਮੀਨ ਉੱਪਰ ਲਿਆ ਕਰ ਬਿਠਾ ਦਿੱਤਾ ਔਰ ਉੱਥੇ ਬੜੀ ਸੁੰਦਰ ਫਲਾਂ ਕੀ ਸੇਜ, ਫੁੱਲਾਂ ਦੀ ਸੇਜਾ ਪਰ ਲਿਆ ਬਿਠਾਇਆ। ਉਸ ਮੁਲਕ ਦੇ ਸਾਰੇ ਲੋਕ ਜਿਹੜੇ ਖੜੇ ਸੀ, ਦੇਖ ਕਰ ਭੈ ਭੀਤ ਹੋ ਗਏ। ਵਜ਼ੀਰ ਨੇ ਬਾਦਸ਼ਾਹ ਨੂੰ ਜਾ ਕੇ ਆਖਿਆ, ਉਹ ਫਕੀਰ ਅਜੇ ਵੀ ਜਿੰਦਾ ਹੈ। ਬਾਦਸ਼ਾਹ ਨੇ ਆਖਿਆ, ਹੇ ਵਜ਼ੀਰ, ਇਹ ਫਕੀਰ ਕੋਈ ਚੇਟਕੀ ਹੈ, ਪਰ ਤੁਸੀਂ ਨਾ ਡੂੰਘਾ ਟੋਇਆ ਕੱਢ ਕੇ ਉਹਦੇ ਵਿੱਚ ਇਹਨੂੰ ਪਾ ਦਿਓ, ਉੱਤੋਂ ਪੱਥਰਾਂ ਦੀ ਮਾਰ ਮਾਰੋ, ਸੰਗਸਾਰ ਕਰੋ। ਵਜ਼ੀਰ ਨੇ ਇੱਕ ਬੜਾ ਵੱਡਾ ਟੋਇਆ ਖਟਵਾਇਆ, ਉਹਦੇ ਵਿੱਚ ਗੁਰੂ ਜੀ ਨੂੰ ਪਾ ਕੇ ਉੱਤੋਂ ਪੱਥਰਾਂ ਦੀ ਮਾਰ ਕੀਤੀ। ਗੁਰੂ ਜੀ ਨੂੰ ਹਜ਼ਾਰਾਂ ਮਣਾਂ ਦੇ ਪੱਥਰਾਂ ਨਾਲ ਦਬਾ ਕੇ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ। ਫਿਰ ਜੋ ਲੋਕਾਂ ਉਹਨਾਂ ਨੂੰ ਪੁੱਛਿਆ, ਭਾਈ ਕਿਵੇਂ ਹੋਈ? ਉਹਨਾਂ ਆਖਿਆ ਵੀ ਹੁਣ ਤਾਂ ਦਰਵੇਸ਼ ਦਾ ਲੂੰ ਵੀ ਨਹੀਂ ਬਚਣਾ, ਪਰ ਜਿਹਦੇ ਹੁਕਮ ਵਿੱਚ ਖੰਡ ਬ੍ਰਹਿਮੰਡ, ਉਹਨੂੰ ਕੌਣ ਮਾਰਨ ਵਾਲਾ? ਸਵੇਰ ਹੋਈ, ਲੋਕ ਬਾਹਰ ਨਿਕਲੇ, ਕਿਆ ਦੇਖਣ, ਸ਼੍ਰੀ ਬਾਬਾ ਜੀ ਉੱਥੇ ਬੈਠੇ ਨੇ, ਨਿੱਜ ਸਰੂਪ ਵਿਖੇ ਲੀਨ ਹਨ। ਉਹਨਾਂ ਲੋਕਾਂ ਬਾਦਸ਼ਾਹ ਨੂੰ ਜਾ ਕੇ ਖਬਰ ਦਿੱਤੀ, ਹੇ ਬਾਦਸ਼ਾਹ, ਉਹ ਦਰਵੇਸ਼ ਬਾਹਰ ਬੈਠਾ, ਉਹਦਾ ਇੱਕ ਲੂੰ ਵੀ ਨਹੀਂ ਵਿਗੜਿਆ। ਬਾਦਸ਼ਾਹ ਨੇ ਆਖਿਆ, ਮੇਰੇ ਸਾਹਮਣੇ ਲਿਆ ਕੇ ਨਾ ਉਹਨੂੰ ਮਾਰੋ, ਉਹਦੇ ਉਹਦਾ ਗਰਦਨ ਵੱਢ ਦਿਓ। ਸ਼੍ਰੀ ਬਾਬੇ ਜੀ ਨੂੰ ਬਾਦਸ਼ਾਹ ਦੇ ਸਾਹਮਣੇ ਲਿਜਾ ਕਰ ਸ਼ਸਤਰ ਮਾਰੇ, ਪਰ ਬਾਬੇ ਜੀ ਨੂੰ ਕੋਈ ਨਾ ਲੱਗੇ। ਫਿਰ ਬਾਦਸ਼ਾਹ ਬੜਾ ਗੁੱਸੇ ਹੋਇਆ, ਆਖਿਆ, ਇਹ ਦਰਵੇਸ਼ ਨੂੰ ਨਾ ਹੁਣ ਫਾਂਸੀ ਦੇ ਦਿਓ। ਇੰਨੇ ਜ਼ੁਲਮ ਕੀਤੇ ਅਰਬ ਦੇਸ਼ ਦੇ ਲੋਕਾਂ ਨੇ, ਵਜ਼ੀਰ ਨੇ, ਰਾਜੇ ਨੇ ਮਹਾਰਾਜ ਜੀ ਦੇ ਉੱਤੇ। ਵਜ਼ੀਰ ਸ੍ਰੀ ਗੁਰੂ ਜੀ ਨੂੰ ਸੂਲੀ ਦੇ ਪਾਸ ਲੈ ਗਿਆ। ਸੂਲੀ ਦੇ ਨਜ਼ਦੀਕ ਗਏ, ਸੂਲੀ ਹਰੀ ਹੋ ਗਈ। ਤਾਂ ਸਾਰੇ ਫਕੀਰ ਵਜ਼ਰ ਮੰਤਰੀਆਂ ਮਿਲ ਕੇ ਆਖਿਆ, ਹੇ ਖੁਦਾਏ, ਇਹ ਕਿਆ ਹੋਇਆ? ਬੜਾ ਅਚਰਜ ਹੈ, ਇਹ ਦਰਵੇਸ਼ ਨੂੰ ਬੜੀ ਸਜ਼ਾ ਮਿਲੀ ਹੈ, ਤਾਂ ਇਹਦਾ ਰੋਮ ਵੀ ਨਹੀਂ ਵਿਗੜਿਆ। ਇਹ ਖਬਰ ਬਾਦਸ਼ਾਹ ਨੂੰ ਪਹੁੰਚੀ। ਲੋਕਾਂ ਆਖਿਆ, ਅਸੀਂ ਬੜਾ ਯਤਨ ਕਰ ਰਹੇ ਹਾਂ, ਉਹ ਫਕੀਰ ਨਾ ਮਰਦਾ, ਨਾ ਉਹਦੇ ਗਲੋਂ ਖਿਲਤਾ ਉਤਰਦਾ। ਉਸ ਵਕਤ ਬਾਦਸ਼ਾਹ ਦੇ ਪਾਸ ਬੜੇ ਬੜੇ ਦਨਾ ਬੈਠੇ ਸਨ। ਉਹਨਾਂ ਨੇ ਆਖਿਆ, ਬਾਦਸ਼ਾਹ ਸਲਾਮਤ, ਇਹ ਕੋਈ ਖੁਦਾਈ ਹੈ, ਮਨੁੱਖ ਨਹੀਂ ਜੋ ਭੰਨਣ ਘੜਨ ਸਮਰੱਥ, ਜਿਹਦਾ ਫਰਮਾਨ ਪੌਣ ਪਾਣੀ ਅਗਨੀ ਵੀ ਮੰਨਦੇ, ਇਹ ਮਨੁੱਖ ਦੇ ਕਰਤੱਵ ਨਹੀਂ। ਇੱਧਰ ਇਹ ਹੋਇਆ ਤੇ ਉਧਰ ਭਾਈ ਬਾਲੇ ਤੇ ਮਰਦਾਨੇ ਨੇ ਗੁਰੂ ਜੀ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਇਹ ਬਾਦਸ਼ਾਹ ਨੇ ਬੜੀ ਬੇਅਦਬੀ ਕੀਤੀ ਹੈ, ਇਹਨੂੰ ਸਜ਼ਾ ਦੇਣੀ ਚਾਹੀਦੀ। ਗੁਰੂ ਜੀ ਆਂਦੇ, ਹੇ ਭਾਈ ਬਾਲਾ ਮਰਦਾਨਾ, ਜੋ ਕੰਮ ਹੋ ਰਿਹਾ ਉਹ ਕਰਤਾਰ ਦੇ ਹੁਕਮ ਵਿੱਚ ਹੁੰਦਾ, ਜਾਂ ਉਹਨੂੰ ਭਾਉਂਦਾ ਉਹੀ ਭਲੀ ਬਾਤ ਹੈ। ਕਰੇ ਸੋ ਚੰਗੀ ਮਾਨ ਦੁਈ ਗਣਤ ਲਾਹੇ। ਸੋ ਭਾਈ ਸਾਨੂੰ ਕਰਤਾਰ ਦਾ ਹੁਕਮ ਹੈ ਜੋ ਇਹਨਾਂ ਨੂੰ ਭਲੇ ਮਾਰਗ ਤੇ ਲਾਉਣਾ। ਜਿਸ ਤਰ੍ਹਾਂ ਇਹਨਾਂ ਦੇ ਮਨ ਵਿੱਚ ਪਰਮੇਸ਼ਰ ਨੇ ਪਾਇਆ, ਉਸੇ ਸੁਭਾਅ ਤੇ ਚੱਲਦੇ ਨੇ। ਸੁਣੋ ਮਰਦਾਨਾ, ਜਿਹਦੀ ਤਰਫ ਪਰਮੇਸ਼ਰ ਆਪ ਹੁੰਦਾ, ਉਹਦਾ ਵਾਲ ਵਿੰਗਾ ਕੋਈ ਨਹੀਂ ਕਰ ਸਕਦਾ। ਅਸੀਂ ਤਾਂ ਹੀ ਕਰਤਾਰ ਦੇ, ਜਿਹਦਾ ਪਰਮੇਸ਼ਰ ਰਾਖਾ ਹੁੰਦਾ, ਉਹਦੀ ਸਾਰੀ ਸ੍ਰਿਸ਼ਟੀ ਤਾਬਿਆ 'ਚ ਹੁੰਦੀ ਹੈ। ਸੁਣੋ ਮਰਦਾਨਾ, ਜਿਨ੍ਹਾਂ ਨੇ ਉਸ ਨਿਰੰਕਾਰ ਨੂੰ ਸਰਬ ਵਿਆਪੀ ਜਾਣਿਆ, ਉਹ ਕਿਸੇ ਦਾ ਬੁਰਾ ਨਹੀਂ ਚਿਤਵਦੇ। ਇਹ ਜੋ ਕੁਝ ਜ਼ੋਰ ਜ਼ੁਲਮੀ ਕਰ ਰਹੇ ਹਨ, ਸਭ ਹੁਕਮ ਕਰਤਾਰ ਵਿੱਚ ਹੀ ਹੋ ਰਿਹਾ ਹੈ। ਅਤੇ ਸਾਡੇ ਸਰੀਰ ਵਾਸਤੇ ਜੋ ਕਸ਼ਟ ਲਿਖੇ ਨੇ, ਸਭ ਹੁਕਮ ਕਰਤਾਰ ਵਿੱਚ ਹੀ ਹੈ। ਸੋ ਅਸਾਂ ਵਸ਼ ਭੁਗਤਣੇ ਨੇ। ਕਰਤਾਰ ਇਹਨਾਂ ਦੇ ਕਰਮਾਂ ਦਾ ਇਹਨਾਂ ਨੂੰ ਆਪ ਹੀ ਫਲ ਦੇਵੇਗਾ। ਸਾਨੂੰ ਕਿਸੇ ਨਾਲ ਵੈਰ ਕਰਨ ਦੀ ਲੋੜ ਨਹੀਂ। ਸਾਡਾ ਤਾਂ ਇਹ ਨਿਸ਼ਚੈ, ਜੋ ਨਿਰਵੈਰਾਂ ਨਾਲ ਵੈਰ ਕਰਦਾ, ਉਹ ਸਾਰੇ ਜਗਤ ਦਾ ਪਾਪ ਆਪਣੇ ਸਿਰ ਲੈਂਦਾ। ਤਾਂ ਤੇ ਹੇ ਭਾਈ ਮਰਦਾਨਾ, ਤੂੰ ਆਨੰਦ ਰਹੋ ਅਤੇ ਦੇਖਦਾ ਜਾ ਜੋ ਕਰਤਾਰ ਕੀ ਕੁਝ ਕਰਦਾ। ਇੰਨਾ ਕਹਿੰਦੇ ਸਨ, ਉੱਥੋਂ ਦਾ ਬਾਦਸ਼ਾਹ ਜਿਹਦਾ ਨਾਮ ਲਾਜਵਰਦ ਸੀ, ਆਪਣੀ ਸਭਾ ਦੇ ਲੋਕਾਂ ਸੰਯੁਕਤ ਗੁਰੂ ਜੀ ਦੀ ਚਰਨੀ ਆਣ ਪਿਆ। ਹੱਥ ਜੋੜ ਕੇ ਅਰਜ਼ ਗੁਜ਼ਾਰਦਾ, ਹੇ ਦਰਵੇਸ਼ ਜੀ, ਮੇਰੇ ਪਾਸੋਂ ਬੜੀ ਬੇਅਦਬੀ ਹੋਈ ਹੈ, ਸੋ ਮੇਰੀ ਖਤਾ ਬਖਸ਼ੋ। ਪਰ ਬੜਾ ਭੈ ਭੀਤ ਹੋਇਆ, ਕੰਬਦਾ ਕੰਬਦਾ ਗੁਰੂ ਬਾਬੇ ਜੀ ਦੇ ਚਰਨਾਂ ਤੇ ਢਹਿ ਪਿਆ। ਬਾਰ-ਬਾਰ ਜ਼ਬਾਨ ਤੋਂ ਇਹੋ ਕਹਿੰਦਾ, ਹੇ ਗਰੀਬ ਨਵਾਜ ਜੀ, ਮੈਂ ਬੜਾ ਗੁਨਾਹ ਕੀਤਾ ਹੈ, ਮੈਨੂੰ ਬਖਸ਼ੋ। ਪਰ ਬਹੁਤ ਭੈ ਭੀਤ ਹੋਇਆ, ਕੰਬਦਾ ਕੰਬਦਾ ਗੁਰੂ ਬਾਬੇ ਜੀ ਦੇ ਚਰਨਾਂ ਤੇ ਢਹਿ ਪਿਆ। ਬਾਰ-ਬਾਰ ਜ਼ਬਾਨ ਤੋਂ ਇਹੋ ਕਹਿੰਦਾ, ਹੇ ਗਰੀਬ ਨਵਾਜ਼ ਜੀ, ਮੈਂ ਬੜਾ ਗੁਨਾਹੀ ਹਾਂ, ਪਰ ਆਪ ਖੁਦਾਏ ਦੇ ਪਿਆਰੇ ਹੋ, ਇਸ ਵਲਾਇਤ ਨੂੰ ਰੱਖ ਲਓ, ਨਹੀਂ ਤਾਂ ਖੁਦਾਏ ਦੇ ਗਜ਼ਬ ਵਿੱਚ ਗਰਕ ਹੋ ਜਾਵੇਗੀ। ਕੋਈ ਰਕਮ ਦੀ ਭੇਟਾ ਗੁਰੂ ਜੀ ਅੱਗੇ ਰੱਖੀ। ਪਾਤਸ਼ਾਹ ਦਾ ਰੰਗ ਜ਼ਰਦ ਹੋ ਗਿਆ, ਬੜਾ ਦੀਨ ਆਤਰ ਹੋਇਆ, ਕਹਿੰਦਾ ਮੈਂ ਤਕਸੀਰੀ ਹਾਂ, ਆਪ ਮੁਝ ਕੋ ਬਖਸ਼ੋ, ਆਪ ਖੁਦਾ ਦੇ ਰੂਪ ਹੋ, ਗੁਣਾਂ ਦੇ ਸਾਗਰ ਹੋ, ਪੀਰਾਂ ਦੇ ਪੀਰ ਹੋ। ਹੇ ਖੁਦਾਏ ਜੀ, ਜਿਸ ਤਰ੍ਹਾਂ ਆਪ ਦੀ ਆਗਿਆ ਹੋਵੇਗੀ ਮੈਂ ਸੋਈ ਕਰਾਂਗਾ। ਅੱਜ ਤੋਂ ਲੈ ਕਰ ਕਿਸੇ ਦੀ ਬੇਅਦਬੀ ਨਾ ਕਰਾਂਗਾ। ਮੈਨੂੰ ਆਪ ਦੀ ਖਬਰ ਨਹੀਂ ਸੀ, ਅਣਜਾਣ ਪੁਣੇ ਵਿੱਚ ਮੇਰੇ ਪਾਸੋਂ ਆਪ ਦੀ ਇਹ ਭੁੱਲ ਹੋਈ ਹੈ, ਸੋ ਮੇਰੇ ਉੱਪਰ ਮਿਹਰਬਾਨੀ ਕਰਨੀ। ਇਹ ਬਾਤ ਕਹਿ ਕੇ ਸ੍ਰੀ ਗੁਰੂ ਜੀ ਦੀ ਚਰਨੀ ਪਿਆ। ਗੁਰੂ ਨਾਨਕ ਜੀ ਬੜੇ ਕਿਰਪਾਲੂ, ਕਿਰਪਾ ਦੇ ਘਰ ਬਾਦਸ਼ਾਹ ਨੂੰ ਦੀਨ ਜਾਣ ਕੇ ਕਹਿਣ ਲੱਗੇ, ਬਾਦਸ਼ਾਹ, ਅਸੀਂ ਤਬ ਤੇਰੇ ਤੇ ਖੁਸ਼ੀ ਹਾਂ ਜੇਕਰ ਤੂੰ ਆਦਮੀਆਂ ਨੂੰ ਮਾਰਨਾ ਛੱਡ ਦੇ, ਅਦਾਲਤ ਧਰਮ ਦੀ ਕਰ, ਜ਼ੁਲਮ ਛੱਡ ਦੇ, ਤਾਂ ਤੂੰ ਬਖਸ਼ਿਆ ਜਾਵੇਂਗਾ, ਨਹੀਂ ਤਾਂ ਦੋਜ਼ਖ ਦੀ ਅਗਨ ਤੇਰੇ ਵਾਸਤੇ ਤਿਆਰ ਹੈ। ਤਾਂ ਲਾਜਵਰਦ ਬਾਦਸ਼ਾਹ ਨੇ ਆਖਿਆ, ਹੇ ਸੰਤ ਜੀ, ਤੇਰੇ ਦਰਸ਼ਨ ਕਰਕੇ ਔਰ ਆਪ ਦੇ ਚਰਨਾਂ ਪਰ ਹੱਥ ਲਾਉਣ ਨਾਲ ਹੁਣ ਮੇਰੇ ਵਿੱਚ ਇੱਕ ਤਿਣਕਾ ਤੋੜਨ ਦੀ ਵੀ ਸਮਰੱਥਾ ਨਹੀਂ ਰਹੀ। ਜੋ ਕੁਝ ਆਖੋਗੇ ਸੋਈ ਮੈਂ ਕਰਾਂਗਾ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਸਤਿਨਾਮ ਦਾ ਸਿਮਰਨ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਮਹਾਰਾਜ ਜੀ ਆਖਿਆ, ਸਤਿਨਾਮ ਦਾ ਸਿਮਰਨ ਕਰੋ ਅਤੇ ਆਪਣੇ ਮੁਲਕ ਦੇ ਵਿੱਚ ਦੇਗ ਚਲਾਓ, ਲੰਗਰ ਲਾਓ, ਨੰਗਾ ਭੁੱਖਾ ਕੋਈ ਨਾ ਰਵੇ। ਗਰੀਬ ਗੁਰਬੇ ਦੀ ਪਾਲਣਾ ਕਰਨੀ, ਖੁਦਾਏ ਨੂੰ ਯਾਦ ਰੱਖਣਾ, ਹਰ ਵੇਲੇ ਆਜਜ਼ ਲੋਕਾਂ ਦੀ ਪਰਵਰਿਸ਼ ਕਰਨੀ, ਪਾਪ ਗੁਨਾਹ ਕਰਨਾ ਛੱਡ ਦੇ, ਪਰਵਰਿਸ਼ ਕਰੋ ਲੋਕਾਂ ਦੀ। ਬਾਦਸ਼ਾਹ ਨੇ ਸਾਰੇ ਬਚਨ ਗੁਰੂ ਨਾਨਕ ਸਾਹਿਬ ਜੀ ਦੇ ਮੰਨੇ ਔਰ ਸ੍ਰੀ ਗੁਰੂ ਜੀ ਦਾ ਮੁਰੀਦ ਹੋਇਆ, ਔਰ ਵੀ ਬਹੁਤ ਮੁਰੀਦ ਹੋਏ, ਲੱਗੇ ਸਤਨਾਮ ਦਾ ਸਿਮਰਨ ਕਰਨ। ਗੁਰੂ ਜੀ ਉੱਥੇ ਕਿੰਨੇ ਦਿਨ ਸਾਰੇ ਸ਼ਹਿਰ ਵਿੱਚ ਰਹੇ ਤੇ ਸਾਰੇ ਸ਼ਹਿਰ 'ਚ ਬਾਬੇ ਜੀ ਨੂੰ ਪੀਰ ਕਰਕੇ ਲੱਗੇ ਮੰਨਣ, ਔਰ ਨੰਗਾ ਭੁੱਖਾ ਉੱਥੇ ਕੋਈ ਨਾ ਰਿਹਾ, ਦੁਖੀਆਂ ਦੀਨ ਕੋਈ ਨਹੀਂ ਰਿਹਾ। ਲੋਕ ਪਰਮੇਸ਼ਰ ਨੂੰ ਲੱਗੇ ਯਾਦ ਕਰਨ, ਜਹਾਂ ਕਹਾਂ ਗੁਰੂ ਜੀ ਦਾ ਜਸ ਫੈਲ ਗਿਆ। ਗੁਰੂ ਨਾਨਕ ਜੀ ਉਹ ਬਾਦਸ਼ਾਹ ਪਰ ਖੁਸ਼ੀ ਕਰਕੇ ਉੱਥੋਂ ਫਿਰ ਅੱਗੇ ਚੱਲੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।